ਭੋਗਪੁਰ ਤੋਂ ਬਦਲ ਕੇ ਆਏ ਇੰਸਪੈਕਟਰ ਸਿਕੰਦਰ ਸਿੰਘ ਵਿਰਕ ਨੇ ਬਤੌਰ SHO ਥਾਣਾ ਗੁਰਾਇਆਂ ਦਾ ਚਾਰਜ ਸੰਭਾਲਿਆ ਹੈ। ਇਸ ਮੌਕੇ ਗੱਲਬਾਤ ਕਰਦੇ ਹੋਏ ਇੰਸਪੈਕਟਰ ਸਿਕੰਦਰ ਸਿੰਘ ਵਿਰਕ ਨੇ ਕਿਹਾ ਕਿ ਇਲਾਕਾ ਵਾਸੀਆਂ ਨੂੰ ਕ੍ਰਾਈਮ ਮੁਕਤ ਮਾਹੌਲ ਦੇਣਾ, ਮਾੜੇ ਅਨਸਰਾਂ ਤੇ ਨੱਥ ਪਾਉਣਾ ਉਹਨਾਂ ਦੀ ਪਹਿਲ ਹੋਵੇਗੀ। ਟ੍ਰੈਫਿਕ ਵਿਵਸਥਾ ਨੂੰ ਸੁਧਾਰਨ ਲਈ ਦੁਕਾਨਦਾਰਾਂ ਨੂੰ ਅਪੀਲ ਕੀਤੀ, ਉਹ ਆਪਣੀਆਂ ਦੁਕਾਨਾਂ ਅੱਗੇ ਰੇਹੜੀਆਂ ਨਾ ਲਗਵਾਉਣ। ਨਾਲ ਹੀ ਉਹਨਾਂ ਮਾਪਿਆਂ ਨੂੰ ਵੀ ਅਪੀਲ ਕਰਦੇ ਹੋਏ ਕਿਹਾ, ਜਿਹੜੇ ਵੀ ਬੱਚੇ ਅੰਡਰ ਏਜ ਹਨ, ਉਹਨਾਂ ਦੇ ਵਹੀਕਲ ਚਲਾਉਣਾ ਬੰਦ ਕਰਵਾਇਆ ਜਾਵੇ, ਨਹੀਂ ਤਾਂ ਉਹਨਾਂ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਉਹਨਾਂ ਨੇ ਇਲਾਕਾ ਨਿਵਾਸੀਆਂ ਤੋਂ ਸਹਿਯੋਗ ਦੀ ਮੰਗ ਕੀਤੀ ਹੈ।
ਮੈਂ ਇੰਸਪੈਕਟਰ ਸਿਕੰਦਰ ਸਿੰਘ ਅੱਜ ਥਾਣਾ ਭੋਗਪੁਰ ਤੋਂ ਆ ਕੇ ਮੈਂ ਥਾਣਾ ਗੁਰਾਇਆਂ ਦਾ ਜਿਹੜਾ ਉਹ ਚਾਰਜ ਸੰਭਾਲਿਆ ਆ। ਮੈਂ ਲੋਕਾਂ ਨੂੰ ਪੁਰਜ਼ੋਰ ਅਪੀਲ ਕਰਦਾ ਹਾਂ ਕਿ ਜਿਸ ਪਿੰਡ ਦੇ ਵਿੱਚ ਕੋਈ ਨਸ਼ਾ ਵੇਚਣ ਵਾਲਾ, ਪੀਣ ਵਾਲਾ ਜਾਂ ਕੋਈ ਗਲਤ ਬੰਦਾ ਰਹਿੰਦਾ ਆ ਜਾਂ ਕੋਈ ਲੁੱਟਾਂ ਖੋਹਾਂ ਖੋਹਾਂ ਕਰਨ ਵਾਲਾ ਕੋਈ ਇਹੋ ਜਿਹਾ ਬੰਦਾ ਰਹਿੰਦਾ ਆ, ਉਹਦੇ ਬਾਰੇ ਸਾਨੂੰ ਇਨਫੋਰਮ ਕਰਨ ਤਾਂ ਜੋ ਇਲਾਕੇ ਵਿੱਚ ਸ਼ਾਂਤੀ ਬਰਕਰਾਰ ਰੱਖੀ ਜਾਵੇ। ਮੈਂ ਲੋਕਾਂ ਨਾਲ ਵਚਨਬੱਧ ਹਾਂ ਕਿ ਮੈਨੂੰ ਚੌਵੀ ਘੰਟੇ ਜਦੋਂ ਮਰਜ਼ੀ ਕਾਲ ਕਰ ਸਕਦੇ ਆ, ਮੈਂ ਹਰ ਟਾਈਮ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਪਰ ਚੰਗੇ ਬੰਦਿਆਂ ਵਾਸਤੇ, ਜੋ ਮਾੜੇ ਬੰਦੇ ਆ ਉਹਨਾਂ ਨੂੰ ਬਿਲਕੁਲ ਵੀ ਨਹੀਂ ਬਖਸ਼ਿਆ ਜਾਊਗਾ। ਜਿਹੜੇ ਮਾੜੇ ਕੰਮ ਕਰਦੇ ਨੇ, ਨਸ਼ਾ ਵੇਚਦੇ ਨੇ ਜਾਂ ਕੋਈ ਹੋਰ ਕ੍ਰਾਈਮ ਕਰਦੇ ਨੇ, ਉਹਨਾਂ ਦੀ ਬਿਲਕੁਲ ਨਹੀਂ ਬਖਸ਼ਿਆ ਜਾਊਗਾ ਜੀ।
ਇੱਕ ਸਰ, ਟ੍ਰੈਫਿਕ ਦੀ ਸਮੱਸਿਆ ਕਾਫੀ ਜ਼ਿਆਦਾ ਬੱਸ ਸਟੈਂਡ ਦੀ ਹੈ ਜਾਂ ਬਾਜ਼ਾਰਾਂ ਦੇ ਵਿੱਚ ਹੈ, ਉਹਨਾਂ ਲਈ ਕੀ ਮੈਸੇਜ ਹੈ, ਕੀ ਕੁਛ ਉਪਰਾਲਾ ਨੇ?
ਮੇਰੀ ਸਾਰੇ ਦੁਕਾਨਦਾਰਾਂ ਨੂੰ ਬੇਨਤੀ ਹੈ ਕਿ ਜੇ ਅਸੀਂ ਉਹਨੂੰ ਠੀਕ ਕੀਤਾ ਤਾਂ ਫਿਰ ਚਲਾਨ ਕਰਨੇ ਪੈਣੇ ਨੇ, ਫਿਰ ਇਹਨਾਂ ਨੂੰ ਪਰੇਸ਼ਾਨੀ ਆਵੇਗੀ। ਮੇਰੀ ਇਹਨਾਂ ਨੂੰ ਬੇਨਤੀ ਹੈ ਕਿ ਇੱਕ ਤਾਂ ਜਿਹੜੀਆਂ ਰੇਹੜੀਆਂ ਇਹਨਾਂ ਆਪਣੀ ਦੁਕਾਨਾਂ ਦੇ ਮੂਹਰੇ ਲਗਾਈਆਂ ਹੋਈਆਂ ਨੇ ਫਰੂਟ ਵਾਲੀਆਂ, ਉਹਨਾਂ ਨੂੰ ਕਿਸੇ ਸਾਈਡ 'ਤੇ ਲਗਾਉਣ, ਰਸਤੇ ਵਿੱਚ ਨਾ ਲਗਾਉਣ। ਔਰ ਜਿੰਨੀਆਂ ਵੀ ਜਿਹੜੀਆਂ ਕਾਰਾਂ ਖੜ੍ਹਦੀਆਂ ਨੇ, ਰਸਤਾ ਬਲੋਕ ਕਰਦੀਆਂ ਨੇ, ਜਿੱਦਾਂ ਬੜਾ ਪਿੰਡ ਨੂੰ ਸਾਰਾ ਰਸਤਾ ਬਲੋਕ ਹੋ ਜਾਂਦਾ ਆ, ਉਹ ਕਾਰਾਂ ਉੱਥੇ ਬਿਲਕੁਲ ਖੜ੍ਹੀਆਂ ਨਾ ਕਰ ਦੇਣ। ਕਸਟਮਰ ਨੂੰ ਬੇਨਤੀ ਕਰਨ ਕਿ ਕਾਰ ਜਿਹੜੀ ਹੈਗੀ ਆ ਉਹ ਪੁਲ ਦੇ ਥੱਲੇ ਲਗਾ ਕੇ ਆ ਜਾਂ ਕਿਤੇ ਸਾਈਡ 'ਤੇ ਲਾ, ਉਹਦੇ ਨਾਲ ਕਾਫੀ ਫਰਕ ਪਏਗਾ। ਅਗਰ ਜੇ ਨਾ ਇਹ ਚੀਜ਼ ਨੂੰ ਦੁਕਾਨਦਾਰ ਮੇਰੇ ਵੀਰ ਜਿਹੜੇ ਹੈਗੇ ਨਾ ਸਮਝੇ ਤੇ ਸਾਨੂੰ ਮੋਸਟਲੀ ਜਿਹੜਾ ਇਹਨਾਂ ਦੇ ਚਲਾਨ ਕਰਨੇ ਪੈਣਗੇ।
ਜਿਹੜੇ ਟੂ ਵੀਲਰ ਵਗੈਰਾ ਜਾਂ ਟ੍ਰਿਪਲ ਰਾਈਡਿੰਗ ਹੈ, ਪ੍ਰੈਸ਼ਰ ਹਾਰਨ ਵਗੈਰਾ ਜੀ, ਉਹਨਾਂ ਲਈ ਮੈਸੇਜ?
ਹਾਂ, ਜਿਹੜੇ ਮੋਟਰਸਾਈਕਲ 'ਤੇ ਜਿਹੜੇ ਇਹਨਾਂ ਨੇ ਲਾਏ ਹੋਏ ਨੇ, ਹਾਰਨ ਲਾਏ ਹੋਏ ਨੇ ਜਾਂ ਟ੍ਰਿਪਲ ਰਾਈਡਿੰਗ ਕਰਦੇ ਨੇ, ਇਹ ਬਿਲਕੁਲ ਬਰਦਾਸ਼ਤ ਨਹੀਂ ਆ, ਇਹ ਕਾਨੂੰਨ ਦੇ ਖਿਲਾਫ ਆ ਔਰ ਇਹਨਾਂ ਦੇ ਜਿਹੜੇ ਚਲਾਨ ਕੱਟੇ ਜਾਣਗੇ, ਇਹਨਾਂ ਨੂੰ ਬਾਉਂਡ ਕੀਤਾ ਜਾਏਗਾ, ਫਿਰ ਕੱਲ੍ਹ ਨੂੰ ਪਰੇਸ਼ਾਨ ਹੋਵੋਗੇ। ਇੱਕ ਜਿਹੜਾ ਅਠਾਰਾਂ ਸਾਲ ਤੋਂ ਘੱਟ ਉਮਰ ਦਾ ਬੱਚਾ ਆ, ਉਹ ਬਿਲਕੁਲ ਵਹੀਕਲ ਯੂਜ਼ ਨਹੀਂ ਕਰ ਸਕਦਾ, ਨਹੀਂ ਚਲਾ ਸਕਦਾ ਹੈਗਾ। ਅਗਰ ਜੇਕਰ ਚਲਾਉਂਦਾ ਫੜਿਆ ਗਿਆ, ਉਹਦੇ ਮਾਤਾ ਪਿਤਾ ਨੂੰ ਵੀ ਅਸੀਂ ਬੁਲਾਵਾਂਗੇ, ਉਹਦਾ ਚਲਾਨ ਵੀ ਕਰਾਂਗੇ ਔਰ ਜੋ ਕਾਨੂੰਨੀ ਕਾਰਵਾਈ ਬਣਦੀ ਕਰਾਂਗੇ।